ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤੋਕੜ ਵਹਿੜ ਆ ਬਾਈ ਤੇ ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਜਸਪ੍ਰੀਤ ਆ ਬਈ, ਐਡਰੈਸ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ।
ਠੀਕ ਹੈ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਨੱਬੇ ਬਈ ਇਕਿਆਸੀ ਛੇ ਅਠਾਸੀ ਬਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੋਕੜਾ, ਮਹੀਨਾ ਕੁ ਟੀਕਾ ਭਰਾਈ ਨੂੰ ਹੋ ਗਿਆ ਤੇ ਅੱਠ ਕਿਲੋ, ਅੱਠ ਨੌਂ ਕਿਲੋ ਦੁੱਧ ਆ ਬਸ।
ਓਕੇ ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦਈਏ।
ਹੂੰ
ਚਵਾਈ ਚਵਾਈ ਕਿਵੇਂ ਆ?
ਬਾਈ ਇੱਕ ਨੰਬਰ।
ਠੀਕ ਹੈ, ਠੰਡੀ ਠੰਡੀ ਫੁੱਲ ਆ।
ਫੁੱਲ ਬਈ,
ਠੀਕ ਹੈ ਬਾਈ, ਤੋਰਾ ਚੈੱਕ ਕਰ ਲਓ, ਬਰੀਡ ਚੰਗੀ ਆ, ਵਹਿੜ ਅੰਗ ਆ ਬਾਈ, ਕੱਦ ਫਰੰਟ ਫੇਸ ਦੀ ਬਿਊਟੀ ਦੇਖੋ ਕਰਮਾਂ ਦੀ, ਕਮਾਲ ਆ ਬਾਈ। ਕੀ ਮੁੱਲ ਆ ਵੀਰੇ? ਜਾਇਜ਼
ਫੁੱਲ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ।
ਹਾਂ ਜੈ ਜੀ ਦੋਵਾਂ ਦਾ।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਰੱਖਦੇ ਬਾਈ ਕਹਿੰਦਾ। ਤੇ ਫੈਟ ਬਹੁਤ ਆਉਂਦੀ ਹੋਊ ਇਹਦੀ।
ਹਾਂ ਬਾਈ ਵਧੀਆ ਹੁੰਦੀ ਆ, ਪੈਂਤੀ ਛੱਤੀ ਰੁਪਏ ਦੁੱਧ ਪੈ ਜਾਂਦਾ।
ਠੀਕ, ਓਕੇ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ ਇਹ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਹੈ।
ਹਾਂ ਵੀਰੇ ਦੂਜਾ ਸੂਆ।
ਕਦੋਂ ਸੂਈ ਹੈ ਵੀਰੇ?
ਇਹ ਬਸ ਅੱਧਾ ਕੁ ਘੰਟਾ ਹੋ ਗਿਆ ਹੋ ਬਈ।
ਬੱਚਾ ਕੀ ਦੇਤਾ?
ਬਸ ਆ ਵੀਰੇ।
ਬੱਚਾ ਦੇਤਾ। ਜੇਰ ਪੈਣੀ ਹੈ ਹਨਾ?
ਹਾਂ ਬਈ ਜੇਰ ਪੈਣੀ।
ਜੇਰ ਬਸ ਆ ਲੜ ਲਮਕੀ ਜਾਂਦਾ, ਥੋੜੇ ਟਾਈਮ ਤਾਈਂ ਕਰਮਾਂ ਦੀ ਜੇਰ ਪੈ ਜਾਣੀ ਆ।
ਹਾਂ ਥੋੜੇ ਜਿਹਾ ਮੁੱਕੀ
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਬਾਈ, ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ ਚੋਇਆ।
ਠੀਕ ਆ, ਵੱਡੀ ਨਾੜ ਦੇਖੋ ਦੁੱਧ ਵਾਲੀ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗੁਲਾਬੀ ਥਣ। ਚਵਾਈ ਕਿਵੇਂ ਆ?
ਠੀਕ ਆ ਬਈ ਇੱਕ ਨੰਬਰ।
ਓਕੇ ਹੈਗੀ। ਠੀਕ ਆ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ।
ਹਾਂ ਬਈ।
ਤਾਜੀ ਸੂਈ ਆ ਬਈ, ਹੁਣੇ ਸੂਈ ਆ, ਥੋੜਾ ਟਾਈਮ ਹੀ ਹੋਇਆ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਤੇ ਲੇਵਾ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਲੈ ਕਿਆ ਬਾਤ ਆ ਬਈ। ਤੇ ਜੇਰ ਦਾ ਲਾੜਾ ਜਿਹੜਾ ਲਮਕੀ ਜਾਂਦਾ, ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਜੇਰ ਪੈ ਜਾਣੀ ਆ ਬਈ। ਲੈ ਫੇਸ ਦੀ ਬਿਊਟੀ ਦੇਖੋ, ਵਹਿੜ ਚੰਗੀ ਆ। ਆਪਣੇ ਤਾਂ ਘਰ ਦੀ ਆ ਹਨਾ ਬਈ ਪਸ਼ੂ ਇਹ?
ਹਾਂ ਵੀਰੇ ਘਰ ਦੇ ਦੋਵੇਂ ਪਸ਼ੂ।
ਠੀਕ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਈ, ਘਰੇਲੂ ਪਸ਼ੂ ਆ। ਤੋਰਾ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ। ਤੇ ਮੁੱਲ ਇਹਦਾ ਹੀ ਫੋਨ ਤੇ ਹੋ ਜੂ, ਜਾਇਜ਼ ਹੀ ਹੋ।
ਹਾਂ ਬਾਈ ਮੁੱਲ ਇਹਦਾ ਹੀ ਫੋਨ ਤੇ। ਹਾਂ ਜੈ ਜੀ ਬਾਈ ਜਮਾ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਵਹਿੜ ਦੇ ਹਿਸਾਬ ਨਾਲ ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਥਣ ਬਾਹਲਾ ਚੰਗਾ ਹੈ ਨਾ ਬਾਈ?
ਹਾਂ ਬਾਈ।
ਹੂੰ, ਲੇਵਾ ਤੇ ਥਣ ਇੱਕ ਨੰਬਰ ਆ। ਤੇ ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।